ਮੈਂ Happy Passia ਦੀ ਗੱਲ ਕਰ ਰਿਹਾ ਸੀ।
ਅੱਛਾ ਜੀ।
ਗ੍ਰਿਫਤਾਰੀ ਦੀਆਂ ਖਬਰਾਂ ਆ ਰਹੀਆਂ ਨੇ, ਪਰ ਕਈ ਵਾਰੀ ਖਬਰਾਂ ਨਾ ਆ ਕੁਝ ਹੋਰ ਰਹੀਆਂ ਹੁੰਦੀਆਂ, ਸੱਚ ਕੁਝ ਹੋਰ ਹੁੰਦਾ। ਇਹ ਵੀ ਥੋੜਾ ਸਪਸ਼ਟ ਕਰਿਓ, ਇਹ ਸੱਚੀ ਹੈ ਗ੍ਰਿਫਤਾਰੀ ਵਾਲੀ ਗੱਲ ਕਿ ਅਜੇ ਇਹਦੇ 'ਚ ਕੋਈ ਭੰਬਲ ਭੂਸਾ ਹੈ?
ਨਹੀਂ, FBI ਨੇ ਹੁਣ ਤਾਂ ਪੋਸਟ ਹੀ ਕਰ ਦਿੱਤਾ ਨਾ, ਤਸਵੀਰ ਪੋਸਟ ਕਰ ਦਿੱਤੀ FBI ਨੇ, ਤੇ ਨਾਲ ਮੇਰੇ ਖਿਆਲ ਦੇ ਨਾਲ ਇਹ ਵੀ ਦੱਸ ਦਿੱਤਾ ਕਿ ਸੈਕਰਾਮੈਂਟੋ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ।
ਜੀ। ਹੂੰ ਜੀ।
ਸੈਕਰਾਮੈਂਟੋ ਤੋਂ, ਸੈਕਰਾਮੈਂਟੋ, ਵੈਸੇ ਆਪਾਂ ਸੈਕਰਾਮੈਂਟੋ ਕਹਿ ਦਿੰਦੇ ਹਾਂ, ਮਿੰਟੂ ਨਹੀਂ, ਸੈਕਰਾਮੈਂਟੋ।
ਹੂੰ ਹੂੰ ਮੈਂਟਰ।
ਹਾਂਜੀ, ਤਾਂ ਗੱਲ ਇਹ ਹੈ ਕਿ ਕੈਲੀਫੋਰਨੀਆ, ਪੰਜਾਬੀਆਂ ਦਾ ਗੜ੍ਹ ਕੈਲੀਫੋਰਨੀਆ ਹੀ ਆ ਅਮਰੀਕਾ ਦੇ ਵਿੱਚ।
ਜੀ। ਹਾਂ, ਬਿਲਕੁਲ। ਹੂੰ
ਤਾਂ ਹੁਣ ਤੇ ਇਹ ਸਾਫ਼ ਹੋ ਗਿਆ ਜੀ, ਮੋਹਰ ਲੱਗ ਗਈ, ਤਸਦੀਕ ਹੋ ਗਈ ਆ, ਉਹਦੀ ਤਸਵੀਰ ਆਈ ਹੋਈ ਆ ਨਾ।
ਜੀ।
ਹਰਪ੍ਰੀਤ ਸਿੰਘ ਉਰਫ ਹੈਪੀ ਪੱਛੀਆਂ। ਪੱਛੀਆਂ ਇੱਕ ਪਿੰਡ ਆ ਮਾਝੇ ਦੇ ਵਿੱਚ, ਅਜਨਾਲੇ ਵਾਲੀ ਸਾਈਡ ਨਾ ਇੱਕ ਪਿੰਡ ਆ, ਠੀਕ ਹੈ ਜੀ।
ਹੂੰ ਜੀ।
ਉਹ ਕੋਈ ਪਾਸੀਆਂ ਲਿਖ ਦਿੰਦਾ ਜੀ, ਕੋਈ ਪਸੀਆਂ ਲਿਖ ਦਿੰਦਾ, ਪੱਛੀਆਂ ਆ ਸ਼ਾਇਦ ਪਿੰਡ ਦਾ ਨਾਮ।
ਹੂੰ ਹੂੰ ਜੀ। ਹੂੰ
ਤਾਂ ਇਹਦੀ ਫੋਟੋ ਜਿਹੜੀ ਇੱਥੇ ਸੀ ਫਾਈਲ ਫੋਟੋ, ਉਹ ਸੀ ਘੋਨੇ ਮੋਨੇ ਦੀ, ਤੁਸੀਂ ਦੇਖੋਗੇ ਤਾਂ ਥੋੜੀ ਥੋੜੀ ਦਾੜੀ ਆ, ਤਾਂ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਜਿਵੇਂ ਮੁੰਡੇ ਖੁੰਡਿਆਂ ਦੀ ਲੁੱਕ ਹੁੰਦੀ ਆ।
ਜੀ। ਹੂੰ ਹੂੰ ਜੀ।
ਜਿਹੜੀ ਉਹਨਾਂ ਨੇ ਕਹਿ ਲਓ ਕਿ ਹੁਣ ਲੇਟੈਸਟ ਫੋਟੋ ਪਾਈ ਆ ਹਿਰਾਸਤ ਦੀ, ਤਾਂ ਉਹਦੇ ਵਿੱਚ ਉਸਨੇ ਪੱਗ ਬੰਨੀ ਹੋਈ ਹੈ ਤੇ ਦਾੜੀ ਵਧੀ ਹੋਈ ਆ, ਮਤਲਬ ਕਿ ਜਿਵੇਂ ਆਪਣੇ ਇੱਥੇ ਆਮ ਮੁੰਡੇ ਆਪਾਂ ਦੇਖਦੇ ਆ, ਸਰਦਾਰ ਹੁੰਦੇ ਆ ਜਿਹੜਾ ਸਜੇ ਹੁੰਦੇ ਆ, ਦਸਤਾਰ ਬੰਨੀ ਹੁੰਦੀ ਆ, ਉਹ ਉਸ ਤਰ੍ਹਾਂ ਦੇ ਪਹਿਰਾਵੇ 'ਚ ਨਜ਼ਰ ਆਇਆ।
ਜੀ। ਹੂੰ ਬਿਲਕੁਲ। ਜੀ ਜੀ ਜੀ। ਹੂੰ ਜੀ।
ਉਸ ਤਰ੍ਹਾਂ ਦਾ ਉਹਦਾ ਮਤਲਬ ਕਿ ਇਸ ਵੇਲੇ ਦਾ ਦੇਖੀਏ ਤੇ ਪਹਿਰਾਵਾ ਤੇ ਜੋ ਵੀ ਸੀਗਾ, ਭੇਸ ਹੈ, ਭੇਖ ਹੈ, ਜੋ ਵੀ ਹੈ, ਉਹ ਸਾਰਾ ਕੁਝ ਇਸ ਤਰ੍ਹਾਂ ਦਾ ਸੀਗਾ।
ਹੂੰ ਜੀ ਜੀ। ਉਹ ਪਹਿਲਾਂ ਤਾਂ ਮੈਨੂੰ ਵੀ ਪਛਾਣ ਨਹੀਂ ਆਈ ਸੀ, ਕਿਉਂਕਿ ਮੈਂ ਵੀ ਪਹਿਲਾਂ ਵਾਲੀ ਫੋਟੋ ਹੀ ਵੇਖੀ ਹੋਈ ਸੀ।
ਹਾਂਜੀ, ਉਹ ਫਿਰ ਫੋਟੋ ਮੁੰਡੇ ਖੁੰਡੇ ਦੀ ਸੀਗੇ ਨਾ, ਤਾਂ ਹੁਣ ਉਹਦਾ ਜਿਹੜਾ ਸਰੀਰ ਉਹ ਵੀ ਹੈਲਦੀ ਆ ਕਾਫੀ।
ਉਮਰ ਦੇ ਹਿਸਾਬ ਨਾਲ ਜਾਂ ਕਹਿ ਲਓ ਕਿ ਰਹਿਣ ਸਹਿਣ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਜੀ।
ਹਾਂਜੀ, ਰਹਿਣ ਸਹਿਣ ਦੇ ਹਿਸਾਬ ਨਾਲ ਹੋ ਜਾਂਦਾ। ਤਾਂ ਇਹ ਤੇ ਗੱਲ ਸਾਫ਼ ਹੈ ਕਿ ਉਹਨਾਂ ਨੇ ਹਿਰਾਸਤ 'ਚ ਲੈ ਲਿਆ।
ਹੂੰ
ਗ੍ਰਿਫਤਾਰੀ ਕਿਵੇਂ ਪੈਂਦੀ ਆ, ਹਵਾਲਗੀ ਕਿਵੇਂ ਹੁੰਦੀ ਆ, ਬਈ ਇਹ ਹੁਣ ਬਾਅਦ ਦੀ ਗੱਲ ਹੈ।
ਹੂੰ
ਪਰ ਤੁਹਾਨੂੰ ਪਤਾ ਉੱਥੇ ਚੱਲਦਾ ਪਿਆ ਡੋਨਲਡ ਟਰੰਪ ਦਾ ਰਾਜ।
ਜੀ।
ਉਹਨਾਂ ਨੇ ਇੱਕ ਚੀਜ਼ ਜਿਹੜੀ ਨਾਲ ਲਿਖੀ ਉਹ ਕਾਬਲੇ ਗੌਰ ਹੈ ਸੁਖਮ ਸਾਹਿਬ।
ਹੂੰ
ਉਹਨਾਂ ਨੇ ਲਿਖਿਆ ਹੈ ਕਿ ਇਹ ਮਤਲਬ ਕਿ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਇਆ ਸੀਗਾ। ਹੁਣ ਗੈਰ ਅੱਗੇ ਕੰਮ ਜਿਹੜਾ ਨਾ ਉਹ ਚੱਲ ਜਾਂਦਾ ਸੀ, ਅਸਾਈਲਮ ਵਗੈਰਾ, ਉਹ ਹੁਣ ਤਾਂ ਉਹਨਾਂ ਨੇ ਦੂਜੀ ਗੱਲ ਤੇ ਉਹ ਸੈਕੰਡਰੀ ਕਰ ਦੇਣੀ ਹੈ ਕਿ ਉਹ ਤੇ ਛੱਡੋ, ਬਾਅਦ ਦੀ ਗੱਲ ਹੈ, ਕਿਹਨੇ ਕੀ ਕੀਤਾ ਕਿਹਨੇ ਕੀ ਨਹੀਂ ਕੀਤਾ।
ਹੂੰ ਹੁਣ ਤਾਂ ਇਸ ਚੀਜ਼ ਦਾ ਖੈਰ ਉਹਦੀ ਬਾਤ ਵਾਲੀ ਗੱਲ ਜੀ। ਹੂੰ
ਇਹ ਦੱਸੋ ਕਿ ਇਹ ਲੀਗਲ ਹੈ, ਇਲੀਗਲ ਹੈ ਮਾਈਗ੍ਰੈਂਟ,
ਹੂੰ ਜੀ। ਉਹਨਾਂ ਕੋਲੇ ਮੇਨ ਮਸਲਾ ਇਹ ਹੈ, ਇਹ ਬਾਕੀ ਮਸਲੇ ਤਾਂ ਚਲੋ ਬਾਅਦ ਦੇ।
ਦੱਸ ਇਸ ਵੇਲੇ, ਕਿਉਂਕਿ ਕਈ ਵਾਰ ਫਿਰ ਇਦਾਂ ਦੇ ਮੁੱਦੇ ਬਹੁਤ ਵੱਡੇ ਕੌਮਾਂਤਰੀ ਮੁੱਦੇ ਵੀ ਬਣ ਜਾਂਦੇ ਆ ਨਾ।
ਹੂੰ
ਸੋ ਇਸ ਕਰਕੇ ਜਿਹੜੀ ਗੱਲ ਉਹਨਾਂ ਨੇ ਨਾਲ ਲਿਖੀ ਆ, ਮੇਰੇ ਖਿਆਲ ਦੇ ਨਾਲ Happy Passia ਦੇ ਉਹ ਉਲਟ ਜਾਂਦੀ ਹੈ।
ਜੀ।
ਕਿਉਂ? ਕਿਉਂਕਿ ਨਾਲ ਉਹਨਾਂ ਨੇ ਗ੍ਰਨੇਡ ਹਮਲਿਆਂ ਦਾ ਵੀ ਜ਼ਿਕਰ ਕਰ ਦਿੱਤਾ ਜਾਂ ਅੱਤਵਾਦੀ ਜਥੇਬੰਦੀਆਂ ਦੀ ਵੀ ਗੱਲ ਕਰ ਦਿੱਤੀ, ਤੇ ਇਹਦਾ ਮਤਲਬ ਹੈ ਕਿ ਹੁਣ ਹਵਾਲਗੀ ਦੀ ਗੇਮ ਚੱਲੇਗੀ ਜਾਂ ਡਿਪੋਰਟੇਸ਼ਨ ਦੀ ਗੱਲ ਚੱਲੇਗੀ।
ਹੂੰ ਜੀ, ਜਿਹੜੀ ਕਿ ਔਖੀ ਹੈ ਜੀ।
ਤਾਂ ਐਸਾ ਲੱਗ ਰਿਹਾ, ਕਿਉਂਕਿ ਤੁਸੀਂ ਦੇਖੋ ਨਾ ਬੈਕ ਟੂ ਬੈਕ ਕੀ ਹੋ ਰਿਹਾ। ਤਹਵਰ ਰਾਣਾ, ਬਹੁਤ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨਾਂ ਦੇ ਹੱਥ ਆਇਆ ਸ਼ਿਕਾਰ, ਜਿਹਨੂੰ ਲੈ ਕੇ ਇਹਨਾਂ ਨੇ ਪੂਰੀ ਆਪਾਂ ਕਹੀਏ ਕਿ ਸੋਸ਼ਲ ਮੀਡੀਆ ਸੂਣ ਵਾਲੀ ਕੀਤੀ ਹੋਈ ਇਹਨਾਂ ਦੇ ਸਮਰਥਕਾਂ ਨੇ ਕਿ ਵੇਖੋ, ਹਾਂਜੀ, ਆਪੇ ਮੈਂ ਰੱਜੀ ਪੂਜੀ ਤੇ ਆਪੇ ਮੇਰੇ ਬੱਚੇ ਜੀਣ।
ਹੂੰ। ਬਿਲਕੁਲ, ਆਪਦੇ ਮੋਢੇ ਤੇ ਆਪੇ ਥਾਪੀ ਦੇਣ ਵਾਲਾ ਕੰਮ ਕੀਤਾ। ਜੀ।
ਇਹਨਾਂ ਨੇ ਇਹ ਪੂਰਾ ਮਤਲਬ ਕਿ ਤਾਂ ਲਾਇਆ ਕਿ ਦੇਖੋ ਮੋਦੀ ਸਾਹਿਬ ਨੇ ਛੱਡਿਆ ਨਹੀਂ ਹੈ।
ਜੀ।
ਫਿਰ ਉਸ ਤੋਂ ਬਾਅਦ ਚੌਕਸੀ ਬਾਰੇ ਖਬਰ ਆ ਗਈ ਕਿ ਚੌਕਸੀ ਹੈ ਜਿਹੜਾ ਉਸ ਨੂੰ ਬੈਲਜੀਅਮ ਦੇ ਵਿੱਚ ਹਿਰਾਸਤ ਚ ਲੈ ਲਿਆ, ਉਹ ਵੀ ਸ਼ਿਕਾਰ ਵੱਡਾ ਹੈ ਵੀ ਮਤਲਬ ਕਿ ਹਾਂ, ਹਾਂਜੀ, ਇਹ ਕਹਿੰਦੇ ਆ ਕਿ ਵੇਖੋ ਮੋਦੀ ਸਾਹਿਬ ਤੋਂ ਕੋਈ ਅੱਖ ਬਚਾ ਕੇ ਨਿਕਲ ਸਕਦਾ ਹੈ, ਪਰ ਮੋਦੀ ਸਾਹਿਬ ਛੱਡਦੇ ਨਹੀਂ।
ਹੂੰ। ਜੀ। ਜੀ, ਉਹਦੀ ਹਾਮੀ ਵੀ ਇਹਨਾਂ ਨੇ ਭਰੀ ਕਿ ਸਾਡਾ। ਹੂੰ।
ਉਹਨਾਂ ਦਾ 56 ਇੰਚ ਸੀਨਾ ਹੀ ਨਹੀਂ, ਬਲਕਿ ਉਹਨਾਂ ਦੀ ਅੱਖ ਵੀ ਬਾਜ਼ ਵਰਗੀ ਆ, ਹੱਥ ਵੀ ਜਿਹੜੇ ਉਹਨਾਂ ਦੇ ਬਹੁਤ ਲੰਮੇ ਆ।
ਹੂੰ। ਜੀ।
ਅੱਛਾ, ਹੁਣ ਉਸ ਤੋਂ ਬਾਅਦ ਹੈਪੀ ਪਸ਼ੀਆਂ, ਜੇ ਮੰਨ ਲਓ ਹੈਪੀ ਪਸ਼ੀਆਂ ਦੀ ਹਵਾਲਗੀ ਜਾਂ ਕਹਿ ਲਓ ਡਿਪੋਰਟੇਸ਼ਨ ਨੇਪਰੇ ਚੜ ਜਾਂਦੀ ਆ, ਤਾਂ ਇਹ ਬਹੁਤ, ਕਿਉਂਕਿ ਇਹਨਾਂ ਨੇ 5 ਲੱਖ ਦਾ ਇਨਾਮ ਰੱਖਿਆ ਹੋਇਆ ਹੈ।
ਨਾਮ ਰੱਖਿਆ ਹੋਇਆ ਸੀ, ਬਿਲਕੁਲ।
5 ਲੱਖ, ਦੇਖੋ ਕਿਸੇ ਟਾਈਮ ਇੱਕ ਫਿਲਮ ਬਣੀ ਸੀ ਇਨਾਮ 10,000, ਵੀ ਉਸ ਟਾਈਮ ਤੁਸੀਂ ਦੇਖ ਲਓ ਕਿ ਕਿਸੇ ਦੇ ਸਿਰ ਤੇ ਰਿਵਾਰਡ ਜਿਹੜਾ ਹੈ 10,000 ਦਾ ਕਿੱਡਾ ਵੱਡਾ ਹੋਏਗਾ ਕਿ ਫਿਲਮ ਬਣੀ ਹੈ ਇਨਾਮ 10,000।
ਹੂੰ। ਜੀ, ਫਿਲਮ ਜੀ।
ਤਾਂ ਇੱਥੇ ਇਹਨਾਂ ਨੇ 5 ਲੱਖ ਰੁਪਈਆ ਇਨਾਮ ਰੱਖਿਆ ਹੋਇਆ, ਕਿਉਂਕਿ 19 ਗ੍ਰਨੇਡ ਹਮਲੇ ਹੋਏ ਆ, 19 ਚੋਂ 16 ਜਿਹੜੇ ਆ ਉਹ ਹੈਪੀ ਪਸ਼ੀਆਂ ਦੇ ਜਿੰਮੇ ਲੱਗਦੇ ਨੇ।
ਹੂੰ। ਹੂੰ।
ਤੁਸੀਂ ਅੰਦਾਜ਼ਾ ਲਾ ਲਓ ਕਿੱਡੇ ਵੱਡੇ ਕੇਸ ਹੋਣਗੇ 16।
ਜੀ, ਬਿਲਕੁਲ।
ਤੇ ਇਹ ਵੈਸੇ ਤੇ ਇੱਕ ਕੱਲ ਕਹਿੰਦੇ ਕਿ ਅਜਨਾਲੇ ਲਾਗੇ ਫੇਰ ਹੋਇਆ ਧਮਾਕਾ, ਇਹ ਤਾਂ ਕੁਝ ਦੱਸ ਨਹੀਂ ਰਹੇ ਮਜੀਠੀਆ ਸਾਹਿਬ।
ਹੂੰ।
ਤੁਹਾਨੂੰ ਪਤਾ ਨਾ, ਮਜੀਠੀਆ ਸਾਹਿਬ ਤੇ ਇੱਕ ਤਰ੍ਹਾਂ ਨਾਲ ਸਰਕਾਰ ਦੇ ਪੂਰੇ PR ਅਫਸਰ ਬਣੇ ਆ ਕਿ ਉਹ ਨਾਲ ਦੀ ਨਾਲ ਹੀ ਪਾ ਦਿੰਦੇ ਆ ਕਿ ਆਹ ਦੇਖੋ ਜੀ ਇੱਥੇ ਆਹ ਹੋ ਗਿਆ, ਇੱਥੇ ਉਹ ਹੋ ਗਿਆ, ਹੁਣ ਦੱਸੋ ਟਾਇਰ ਫਟਿਆ, ਰੈਡੀਏਟਰ ਫਟਿਆ, ਕੀ ਅੱਗ ਲੱਗੀ ਆ।
ਬਾਅਦ ਚ ਦੱਸਦੇ ਹੁੰਦੇ ਆ ਜੀ। ਜੀ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ ਜੀਵਨ ਫੌਜੀ ਆ, ਉਹ ਵੀ ਸ਼ਾਇਦ ਉਧਰ ਦਾ ਹੀ ਆ, ਉਸਨੇ ਜ਼ਿੰਮੇਵਾਰੀ ਲਈ ਆ।
ਹੂੰ। ਜੀ।
ਪਰ ਜ਼ਿਆਦਾਤਰ ਜਿਹੜੇ ਇਹ ਗ੍ਰਨੇਡ ਅਟੈਕ ਹੋਏ, ਗ੍ਰਨੇਡ ਅਟੈਕਾਂ ਨੇ ਨਾ ਹਿਲਾ ਕੇ ਰੱਖਤੀ ਪੁਲਿਸ, ਅੰਦਰੂਨੀ ਤੌਰ ਤੇ ਹਿੱਲ ਗਈ ਪੁਲਿਸ ਕਿ ਭਾਈ ਬਣ ਕੀ ਰਿਹਾ, ਕਿਉਂਕਿ ਤੜਾ ਤੜ ਸਰ ਇੰਨੇ ਤੇ ਇੱਕ ਦਿਨ ਦੇ ਵਿੱਚ ਸਾਡੇ ਉੱਤੇ ਖਾਰਿਆਂ ਦੇ ਉੱਥੇ ਮੱਥੇ ਤੇ ਖਲੋਤੀ ਹੈ ਬੇਰੀ, ਉਹਨੇ ਤੇ ਮੈਨੂੰ ਲੱਗਦਾ ਡਲੇ ਨਹੀਂ ਵੱਜੇ ਹੋਣੇ ਜਿੰਨੇ ਉੱਥੇ ਸਰ ਗ੍ਰਨੇਡ ਵੱਜ ਗਏ।
ਹੂੰ। ਬਿਲਕੁਲ ਬਿਲਕੁਲ। ਹੂੰ। ਜੀ। ਹੂੰ, ਜਿਹਨੇ ਗ੍ਰਨੇਡ ਵੱਜ ਗਏ ਤੇ। ਹੂੰ।
ਇਧਰੋਂ ਗ੍ਰਨੇਡ, ਉਧਰੋਂ ਗ੍ਰਨੇਡ, ਇਧਰੋਂ ਗ੍ਰਨੇਡ, ਉਧਰੋਂ ਗ੍ਰਨੇਡ।
ਜੀ ਜੀ ਜੀ।
ਗ੍ਰਨੇਡ ਨਾ ਇਹ ਤੇ ਮਤਲਬ ਕਿ ਇੱਕ ਤਰ੍ਹਾਂ ਨਾਲ ਡਲਾ ਹੀ ਹੋ ਗਿਆ ਵੀ ਬੱਚੇ ਇਧਰੋਂ ਸਿੱਟ ਤੇ ਉਧਰੋਂ ਸਿੱਟ।
ਹੂੰ।
ਕਮਾਲ ਹੋ ਗਈ ਹੈ ਸਰ, ਕਮਾਲ ਹੋ ਗਈ ਹੈ।
ਜੀ।
ਤਾਂ ਗੱਲ ਇਹ ਹੈ ਕਿ ਇੰਨੀਆਂ ਤੇ ਲਗਾਤਾਰ ਗੇਂਦਾਂ ਸੁੱਟਣ ਵਾਲਾ ਬੌਲਰ ਵੀ ਜਿਹੜਾ ਆਪਦੀ ਬਾਂਹ ਥਕਾ ਬੈਂਦਾ, 16 ਗ੍ਰਨੇਡ।
<laughs> ਸੱਚਮੁੱਚ। ਹੂੰ।
ਤਾਂ ਇਸ ਕਰਕੇ ਇਹ ਬਹੁਤ ਵੱਡੀ ਕਾਮਯਾਬੀ ਆ। ਹਾਲਾਂਕਿ ਮਾਨ ਸਾਹਿਬ ਜੇ ਕਹਿੰਦੇ ਕਿ ਅਸੀਂ ਫੜ ਲਿਆ, ਇਹਨਾਂ ਦੀ ਗੱਲ ਤੇ ਕਿਸੇ ਯਕੀਨ ਨਹੀਂ ਸੀ ਕਰਨਾ।
ਹੂੰ। ਯਕੀਨ ਨਹੀਂ ਸੀ ਕਰਨਾ, ਬਿਲਕੁਲ।
ਇੰਡੀਅਨ ਮੀਡੀਆ ਦਾਅਵਾ ਕਰਦਾ, ਕਿਸੇ ਯਕੀਨ ਨਹੀਂ ਸੀ ਕਰਨਾ। ਆਪਾਂ ਵੀ ਖਬਰ ਸ਼ਾਇਦ ਨਾ ਕਰ ਰਹੇ ਹੁੰਦੇ ਜਾਂ ਸਵਾਲੀਆ ਨਿਸ਼ਾਨ ਲੱਗਾ ਹੁੰਦਾ, ਪਰ ਕਿਉਂਕਿ ਅਮਰੀਕਾ 'ਚ ਪੁਸ਼ਟੀ ਹੋਈ ਹੈ, ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਬਕਾਇਦਾ ਫੋਟੋ ਦਿੱਤੀ ਆ, ਬਕਾਇਦਾ ਉੱਤੇ ਸਾਰਾ ਕੁਝ ਜਿਹੜਾ ਉਹ ਲਿਖਿਆ।
ਜੀ।
ਸੋ ਇਹ ਕਹਿ ਸਕਦੇ ਹਾਂ ਕਿ ਵੱਡੀ ਸਫਲਤਾ ਹੈ। ਪਰ ਉਸ ਤੋਂ ਵੀ ਵੱਡੀ ਸਫਲਤਾ ਇਹ ਉਦੋਂ ਮਨਾਉਣਗੇ ਜਦੋਂ ਹੈਪੀ ਪਸ਼ੀਆਂ ਇੱਧਰ ਆ ਗਿਆ।
ਇੱਧਰ ਆਏ।
ਪਰ ਮੇਰੇ ਖਿਆਲ ਦੇ ਨਾਲ ਜੇ ਉਹ ਆ ਗਿਆ, ਫਿਰ ਉਹ ਸਾਰੀ ਜ਼ਿੰਦਗੀ ਇਹੋ ਜਿਹੇ ਮੁਕੱਦਮੇ ਨੇ, ਸਾਰੀ ਜ਼ਿੰਦਗੀ ਉਹਦੇ ਚੋਂ ਨਿਕਲਣਾ ਲਗਭਗ ਲਗਭਗ ਅਸੰਭਵ ਹੈ ਜੀ।
ਹੂੰ। ਜੀ ਜੀ
ਤਾਂ ਜ਼ਿੰਦਗੀ ਤਾਂ ਭਾਈ ਫਿਰ ਦਾਅ ਤੇ ਲੱਗ ਜਾਂਦੀ ਹੈ ਜਦੋਂ ਤੁਸੀਂ ਇਸ ਤਰ੍ਹਾਂ ਦੇ ਕੰਮਾਂ ਨੂੰ ਕਰਨ ਨਿਕਲਦੇ ਹੋ।
ਇੱਕ ਅੱਧਾ ਵੀ ਕਰ ਲਓ ਤੇ ਉਹਦੀ ਸ਼ੁਰੂ ਹੋ ਜਾਂਦਾ ਕੰਮ, ਇਹ ਤੇ ਫਿਰ ਇੰਨੇ ਮਸਲੇ ਹੋ ਗਏ।
ਬਲਕਿ ਸਰ ਇਹ ਤਾਂ ਮਤਲਬ ਕਿ ਭੁੱਲ ਹੀ ਜਾਓ ਕਿ ਹੁਣ ਜ਼ਮਾਨਤਾਂ ਜਮੂਨਤਾਂ, ਇਹਨਾਂ ਚੱਕਰਾਂ 'ਚ ਜ਼ਮਾਨਤਾਂ ਨਹੀਂ ਮਿਲਦੀਆਂ।
ਜੀ ਮਿੰਟੂ ਜੀ, ਜੀ ਬਹੁਤ ਸਾਰੇ ਦੋਸਤ ਜੁੜੇ ਨੇ ਜੀ, ਸਾਰਿਆਂ ਦਾ ਸਵਾਗਤ ਹੈ। ਦੋਸਤਾਂ ਦੇ ਕਮੈਂਟ ਮੈਂ ਸ਼ਾਮਿਲ ਕਰਦਾ ਮਿੰਟੂ ਜੀ, ਕਾਫੀ ਕਮੈਂਟ ਨੇ ਇਸ ਖਬਰ ਦੇ ਨਾਲ ਜੁੜੇ ਹੋਏ। PB31 ਜੀ ਕਹਿ ਰਹੇ ਨੇ ਕਿ ਜੇ ਹੈਪੀ ਦੀ ਹਵਾਲਗੀ ਹੁੰਦੀ ਹੈ ਤੇ ਬਿਸ਼ਨੋਈ ਗਰੁੱਪ ਦੇ ਮੈਂਬਰ ਵੀ ਕਹਿੰਦੇ ਘੇਰੇ ਦੇ ਵਿੱਚ ਆ ਸਕਦੇ ਆ। ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ ਜੱਟ ਔਨ ਫਾਇਰ ਜੀ, ਕਹਿੰਦੇ ਕਿ ਮੈਨੂੰ ਨਹੀਂ ਲੱਗਦਾ ਕਿ ਡਿਪੋਰਟ ਹੋਵੇਗਾ, ਔਰ ਨਾਲ ਇਹ ਕਹਿ ਰਹੇ ਕਿ ਜੇ ਵਰਕ ਪਰਮਿਟ ਮਿਲਿਆ ਤਾਂ ਡਿਪੋਰਟ ਨਹੀਂ ਹੋਣਾ। ਪਰ PB31 ਜੀ ਕਹਿ ਰਹੇ ਆ ਕਿ ਗੈਰ ਕਾਨੂੰਨੀ ਦਾਖਲੇ ਕਰਕੇ ਕਹਿੰਦੇ ਇੰਡੀਆ ਨੂੰ ਹਵਾਲਗੀ ਦੇ ਸਕਦਾ ਹੈ।
ਅੱਛਾ ਜੀ, ਹਾਂ ਉਹੀ ਹੈ ਨਾ ਕਿ ਗੈਰ ਕਾਨੂੰਨੀ ਉਹਨਾਂ ਨੇ ਨਾਲ ਲਿਖਿਆ ਹੈ।
ਜੀ।
ਮੇਰੇ ਖਿਆਲ ਨਾਲ ਉਹਨੂੰ ਗੌਰ ਨਾਲ ਫਿਰ ਕੱਢ ਲਓ ਆਪਣੇ ਚੋਂ, ਜਿਹੜਾ ਕੋਈ ਸੱਜਣ ਕਰ ਸਕਦਾ ਗੂਗਲ ਕਰਕੇ ਪਲੀਜ਼ ਮਾੜਾ ਜਿਹਾ ਜਾਇਓ FBI ਵਾਲੀ ਉਸ ਪੋਸਟ ਤੇ ਦੇਖਿਓ।
ਹੂੰ ਹੂੰ
ਮੇਰੇ ਖਿਆਲ ਦੇ ਨਾਲ ਇਲੀਗਲ ਸ਼ਬਦ ਉਹਨਾਂ ਨੇ ਇਸਤੇਮਾਲ ਕੀਤਾ ਹੈ।
ਜੀ।
ਜੇ ਉਹਦੇ ਕੋਲ ਵਰਕ ਪਰਮਿਟ ਹੈ ਜਾਂ ਕਾਨੂੰਨੀ ਤੌਰ ਤੇ ਦਸਤਾਵੇਜ਼ ਹੈ, ਫਿਰ ਇਲੀਗਲ ਸ਼ਬਦ ਉਹ ਇਸਤੇਮਾਲ ਨਹੀਂ ਸਨ ਕਰਦੇ।
ਇਹ ਸ਼ਬਦ ਨਹੀਂ ਆਉਣਾ ਸੀ। ਜੀ।
ਤਾਂ ਇਸ ਕਰਕੇ ਪਲੀਜ਼ ਬੇਨਤੀ ਹੈ ਕਿ ਜਿਹਦੇ ਕੋਲ ਸਮਾਂ ਹੈਗਾ ਥੋੜਾ ਜਿਹਾ ਕਰਕੇ ਤੇ ਉਹ ਤੁਸੀਂ ਦੇਖ ਲਓ।
ਹਾਂ, ਮਾੜਾ ਜਿਹਾ ਸਾਡੇ ਨਾਲ ਸਾਂਝਾ ਕਰ ਦਿਓ, ਅਸੀਂ ਵੀ ਕਨਫਰਮ ਹੋ ਜਾਣਾ।
ਹਾਂਜੀ ਹਾਂਜੀ, ਬਿਲਕੁਲ ਦੇਖ ਲਓ ਤੁਸੀਂ।
ਜੀ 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 ਅਮਨਦੀਪ ਜੀ, ਆਪਾਂ ਕਰਦੇ ਹਾਂ ਰਾਜਾ ਵੜਿੰਗ ਸਾਹਿਬ ਹੋਰਾਂ ਬਾਰੇ ਵੀ ਗੱਲ ਕਰਦੇ ਹਾਂ, ਥੋੜ੍ਹਾ ਜਿਹਾ ਅੱਗੇ ਜਾ ਕੇ ਕਰਦੇ ਹਾਂ। ਪਹਿਲਾਂ ਮੈਂ ਇੱਕ ਗੱਲ ਹੋਰ ਸਾਂਝੀ ਕਰਦੇ ਹਾਂ, ਮੈਂ ਤੋਰਦਾ ਉੱਥੇ ਜੀ ਲੈ ਕੇ ਆਉਣਾ ਗੱਲ ਨੂੰ ਤੋਰਦਾ ਤੋਰਦਾ। ਮਿੰਟੂ ਜੀ, ਅਗਲੀ ਖਬਰ ਇਹ ਆ ਵੀ ਚੰਦੇ ਦੀ, ਵਿਦੇਸ਼ੀ ਚੰਦੇ ਦੀ ਬਹੁਤ ਕਹਿ ਲਓ ਚਰਚਾ ਹੁੰਦੀ ਆ, ਰੌਲਾ ਪੈਂਦਾ ਵਿਦੇਸ਼ੀ ਚੰਦਾ ਵੀ ਚੰਦਾ ਕਿੱਧਰੋਂ ਆ ਰਿਹਾ, ਪਰ ਅੱਜ ਕੱਲ੍ਹ ਚੰਦੇ ਦੇ ਨਾਲ ਨਾਲ ਕੁਛ ਟੀਮਾਂ ਵੀ ਬੜੀਆਂ ਸਰਗਰਮ ਨੇ।
ਜੀਬੀ ਜੀ ਲਿਖਦੇ ਆ ਕਿ ਇਲੀਗਲ ਹੀ ਲਿਖਿਆ ਹੈ ਜੀ। ਮੈਂ ਤਾਂ ਹੀ ਕਹਿੰਦਾ ਮੈਂ ਪੜ੍ਹਿਆ ਸੀਗਾ ਜੀ, ਜੋ ਉਹ ਫੋਟੋ ਦੇ ਉੱਤੇ ਜੋ ਵੀ ਉਹਨਾਂ ਨੇ ਲਿਖਿਆ ਸੀਗਾ ਨਾ ਕੈਪਸ਼ਨ ਬਣਾ ਕੇ, ਤਾਂ ਉਹਦੇ ਵਿੱਚ ਇਲੀਗਲ ਸ਼ਬਦ ਇਸਤੇਮਾਲ ਕੀਤਾ ਗਿਆ ਹੈ।
ਜੀ, ਲੋ ਕਲੀਅਰ ਹੋ ਗਈ ਗੱਲ। ਜੀ।
ਇਹਦਾ ਮਤਲਬ ਕਿ ਹੁਣ ਤੱਕ ਯਾਨੀ ਹੈਪੀ ਪਸ਼ੀਆਂ ਅਮਰੀਕਾ ਦੇ ਵਿੱਚ ਇਲੀਗਲ ਦਾਖਲ ਹੋਇਆ ਇੱਕ ਮਾਈਗ੍ਰੈਂਟ ਕਹਿ ਲਓ ਜੀ।
ਹੂੰ ਹੂੰ ਜੀ, ਚਲੋ ਇਹ ਇੱਕ ਚਲੋ ਗ੍ਰਨੇਡਾਂ ਨਾਲੋਂ ਇਹ ਵੱਖਰਾ ਮਸਲਾ ਸਾਹਮਣੇ ਆ ਗਿਆ।
ਹਾਂਜੀ, ਬਾਕੀ ਹੁਣ ਇਹ ਹੁੰਦੇ ਆ, ਇਹ ਕੂਟਨੀਤੀ ਦਾ ਵੀ ਮਸਲਾ ਹੁੰਦਾ ਸਰ, ਤੁਹਾਨੂੰ ਪਤਾ ਹੈ ਨਾ ਦੇਸ਼ਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਿਆਸਤ ਨਾਲ ਜੁੜਦੇ ਮਸਲੇ ਆ, ਕਈ ਵਾਰ ਉਹ ਦਬਾਅ ਪਾਉਣ ਵਾਸਤੇ ਵੀ ਕੁਝ ਚੀਜ਼ਾਂ ਕਰਦੇ ਆ, ਠੀਕ ਹੈ ਨਾ ਜੀ।
ਹੂੰ ਹੂੰ ਜੀ।
ਤਾਂ ਕੁਝ ਬੰਦਿਆਂ ਨੂੰ ਵਰਤ ਵੀ ਲੈਂਦੇ ਅਮਰੀਕਾ ਵਾਲੇ ਦਬਾਅ ਪਾਉਣ ਵਾਸਤੇ, ਹੈਗੇ ਨੇ ਉੱਥੇ ਕੁਝ ਬੰਦੇ, ਤੇ ਕੁਝ ਬੰਦਿਆਂ ਨੂੰ ਬਈ ਦੇ ਵੀ ਸਕਦੇ ਆ ਕਿ ਜਾਓ, ਤਹੱਵੁਰ ਰਾਣਾ ਦੇਤਾ ਉਹਨਾਂ ਨੇ, ਜੋ ਕਾਨੂੰਨੀ ਪ੍ਰਕਿਰਿਆ ਸੀ ਉਹ ਜਦੋਂ ਪੂਰੀ ਹੋਈ ਉਹਨਾਂ ਕਿਹਾ ਲੈ ਵੀ ਸੱਜਣਾ ਅੱਗੇ ਤੇਰੇ ਭਾਗ ਲੱਚੀ ਹੈ, ਵੀ ਜਾ ਹੁਣ ਤੂੰ ਜਾਣੇ ਤੇ ਇੰਡੀਆ ਜਾਣੇ।
ਜੀ ਜੀ। ਹੂੰ ਜੀ। ਹੂੰ ਜਾ ਸਾਡੇ ਵੱਲੋਂ ਦਾਣਾ ਪਾਣੀ ਪੂਰਾ ਹੋਇਆ। ਖੈਰ ਮੁਕੱਦਰ ਸਿੰਘ ਜੀ, ਬਿਲਕੁਲ ਸੱਚਮੁੱਚ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਜੀ।
ਹਾਂਜੀ ਹਾਂਜੀ
ਸੂਤਰਾਂ ਤੋਂ ਬਿਨਾਂ ਅੱਜ ਕੱਲ੍ਹ ਗੱਲ ਕਰਨੀ ਔਖੀ ਹੈ ਬਾਈ, ਪਤਾ ਨਹੀਂ ਹੈ ਕਿਹੜੇ ਵੇਲੇ ਪੁੱਛ ਕੇ ਸ਼ੁਰੂ ਹੋ ਜੇ। ਪਰ ਇੱਧਰ CBI ਦੀ ਗੱਲ ਹੈ ਮਿੰਟੂ ਜੀ, ਇਹ ਤਾਂ ਚਲੋ ਖੈਰ ਸੂਤਰਾਂ ਦੀ ਗੱਲ ਨਹੀਂ।
ਹਾਂਜੀ, ਸਾਡੀ ਟੈਕਨੀਕਲ ਟੀਮ ਨੇ ਵੀ ਪੁਸ਼ਟੀ ਕੀਤੀ ਹੈ ਕਿ ਫਿਲਹਾਲ ਇਲੀਗਲ ਦਾਖਲੇ ਦਾ ਹੀ।